ਨਹੀਂ, ਸਾਡੇ ਕੋਈ ਵੱਖਰਾ ਡਿਪਾਰਟਮੈਂਟ ਹੈ ਕਿ ਆਈਡੀ ਪ੍ਰੂਫ ਵਿਖਾਓ, ਸਾਡੇ ਕੋਲ ਆਈਡੀ ਪ੍ਰੂਫ ਨਹੀਂ ਹੈਗੇ। ਇੱਕ ਨਾਲ ਬੰਦਾ ਹੋਰ ਆ, ਉਹ ਕੁਛ ਵੀ ਨਹੀਂ ਆ, ਉਹ ਕਿਸੇ ਕੰਪਨੀ ਤੋਂ ਨਹੀਂ, ਕੋਈ ਬੰਦਾ ਨਹੀਂ, ਸ਼ਰਾਬ ਬਣਾ ਗੋਡੇ ਗੋਡੇ ਰੱਜਾ, ਤੂੰ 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 ਕਰਨ ਡਿਆ, ਉਹਦੇ ਕੋਲ ਦਰਖਾਸਤ ਦਵਾਤੀ ਆ ਸ਼ਰਾਬ ਦੇ ਨਸ਼ੇ 'ਚ।
ਭਜਾਏ ਕਿਹਨਾਂ ਨੇ ਆ?
ਇਹ ਉਹ ਆ ਭਾਜੀ ਕਿੱਥੇ ਗਏ? ਚੰਦਰ ਮੋਹਨ ਆਏ। ਅੱਛਾ। ਮੈਂ ਉਹਨਾਂ ਦਾ ਨਾਂ ਲਊਂ ਇਕੱਲੇ, ਹੋਰ ਕਿਸੇ ਭਾਈ ਦਾ ਨਾਂ
ਉਹਨਾਂ ਨੇ ਨਾਲ ਉਹਨਾਂ ਪੁਲਿਸ ਨੇ ਲਿਆਂਦੀ, ਉਹਨਾਂ ਲਿਆਂਦੀ ਆ ਕਿ ਆਪ ਲਾਈ ਆਪਾਂ?
ਯਾਰ ਭਾਜੀ ਸਾਡੇ ਸਾਹਮਣੇ ਭਜਾਏ ਯਾਰ।
ਇਹ ਥਾਣੇ ਗਏ ਹੋਣਗੇ, ਤੁਸੀਂ
ਕੋਈ ਗੱਲ ਨਹੀਂ, ਆ ਜਾਂਦੇ।
ਛਿੱਤਰ ਥੋੜੀ ਮਰਾ ਦੇਣੇ ਉੱਥੇ। ਹੁਣ ਪਬਲਿਕ ਦੇ
ਭਾਜੀ, ਆਈਡੀ ਪ੍ਰੂਫ ਤਾਂ ਲਿਆਂਦੇ ਨਾ, ਆਈਡੀ ਪ੍ਰੂਫ ਤੋਂ ਬਿਨਾਂ ਬੰਦੇ ਲਿਆਉਣੇ ਪੈਂਦੇ ਸਾਡੀ ਦੁਕਾਨ ਤੇ। ਤੇ ਸਾਡੇ ਫੋਨ ਖੋਹਣੇ ਬੰਦੇ ਆ। ਅਸੀਂ ਦੁਕਾਨਦਾਰ ਆ ਯਾਰ, ਕੋਈ ਲੰਘ ਆ। ਚੰਗੇ ਭਲੇ ਦਾ ਨਾਂ ਆ ਪੂਰੇ ਭੈਣ ਅਸੀਂ ਤੁਹਾਡੇ ਫੋਨ ਕਿਉਂ ਖੋਹੇ ਆ?
ਅਸੀਂ ਤੁਹਾਨੂੰ ਕੁਛ ਕਿਹਾ? ਅਸੀਂ ਤੁਹਾਨੂੰ ਕਿਹੜੇ ਵੇਲੇ ਆਖਿਆ?
ਇਹਨਾਂ ਖੋਹੇ ਅੱਗੇ ਫੋਨ ਕਿੱਦਾਂ ਖੋਹੇ? ਇਹਨਾਂ ਆ ਇਹਨਾਂ ਭਾਜੀ ਨੇ। ਆ ਬਣਾਓ ਭਾਜੀ ਇਹਨਾਂ ਦੀ। ਇੱਕ ਮਿੰਟ ਸਰ, ਇੱਕ ਮਿੰਟ ਪਲੀਜ਼। ਨਹੀਂ, ਨਹੀਂ, ਇੱਕ ਮਿੰਟ ਸਰ, ਇਹਨਾਂ ਨੂੰ ਲਿਆਓ ਇੱਧਰ। ਇਹਨਾਂ ਸਾਡਾ ਫੋਨ ਕਿੱਦਾਂ ਖੋਹਿਆ, ਆ ਕੇ ਦੱਸਣ। ਕਿਹੜਾ ਲੋਕ ਜਿਹਨੇ ਸਾਡਾ ਫੋਨ ਖੋਹਿਆ ਇਹਨਾਂ? ਨਹੀਂ ਸਰ, ਇੱਕ ਮਿੰਟ। ਮੈਂ ਮੀਡੀਆ ਸੱਦੀ ਸਰ, ਮੈਂ ਆਪਣਾ ਪੱਖ ਰੱਖਣਾ ਸਰ। ਮੈਂ ਦੁਕਾਨਦਾਰ, ਮੈਨੂੰ ਹੱਥ ਇੰਨਾ ਕੀਤਾ, ਮੈਂ ਸੁਸਾਈਡ ਕਰ ਲੈਣੀ ਇਹਨਾਂ ਕਰਕੇ। ਇੰਨਾ ਇੰਨਾ ਹੱਥ ਕੀਤਾ ਗੁੱਤ ਸਾਹਿਬ ਮੇਰੀ, 500 ਬੰਦੇ ਸਾਹਮਣੇ ਉਹ ਇਹਨਾਂ ਕੁੱਤੇ ਖਾਣੀ ਕੀਤੀ ਗੁੱਤ ਸਾਹਿਬ ਨੇ। ਭਾਜੀ ਦੱਸੋ, ਮੈਨੂੰ ਚੋਰ ਬਣਾਤਾ ਯਾਰ। ਦੱਸੋ ਭੈਣ,
ਸਾਡੀ ਵੱਲੋਂ ਤਾਂ ਛੋਟਾ ਭਾਵੇਂ ਵੱਡਾ,
5 ਕਰੋੜ ਦਾ ਮਾਲ ਪਿਆ ਅੰਦਰ ਜੀਐਸਟੀ ਦੇ ਬਿੱਲ ਦੇ ਨਾਲ ਮੈਂ ਮਾਲ
ਨਾਲੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਆਉਣ ਦਾ ਫਰਜ਼ ਨਹੀਂ ਬਣਦਾ।
ਕੰਪਲੇਂਟ ਥੋੜੀ ਅਟੈਂਡ ਕਰ ਲਾਂਗੇ ਉਹ ਤੋਂ ਮੋਬਾਈਲ ਖੋਹ ਲਾਂਗੇ ਸਾਡੇ ਆ ਕੇ।
ਸਾਡੀ ਵੱਲੋਂ ਤਾਂ ਤੁਸੀਂ ਵੀ ਆ ਜਾਓਗੇ, ਤੁਸੀਂ ਦਰਖਾਸਤ ਦੇ ਦੋਗੇ, ਅਸੀਂ ਉਹ ਵੀ ਅਟੈਂਡ
ਸਰ, ਮੈਨੂੰ ਕੋਈ ਵੈਰੀਫਾਈ ਕਰਾਂਗੇ ਕਿ ਇਦਾਂ ਇਹਨਾਂ ਕਿਉਂ ਨਹੀਂ ਕੀਤਾ?
ਹਾਂ, ਵੈਰੀਫਾਈ ਕਰਾਂਗੇ। ਤੇ ਕਰਾਂਗੇ।
ਪਹਿਲਾਂ ਕਿਉਂ ਨਹੀਂ ਕੀਤਾ?
ਫੋਨ ਖੋਹ ਲਏ ਤੇ।
ਨਹੀਂ, ਨਹੀਂ ਸਰ, ਇਹਨਾਂ ਕਿਉਂ ਨਹੀਂ ਕੀਤਾ? ਤੁਸੀਂ ਕਰਦੇ ਰਹੇ, ਇਹਨਾਂ ਕਿਉਂ ਨਹੀਂ ਕੀਤਾ? ਨਹੀਂ, ਨਹੀਂ ਸਰ, ਇਹਨਾਂ ਕਿਉਂ ਨਹੀਂ ਕੀਤਾ? ਲੈ ਸਰ, ਹੁਣ ਕਿਉਂ ਕਰਨਗੇ? ਇੰਨਾ ਹੱਥ ਕਰਕੇ ਕਰੋਗੇ।
ਇੱਕ ਮਿੰਟ ਭਾਈ, ਇੱਕ ਮਿੰਟ।
ਲੈ ਕੇ ਆਏ ਆ, ਸਭ ਕੁਝ ਕਰਕੇ ਆਏ।
ਤੁਹਾਡੀ ਗੱਲ ਠੀਕ ਆ। ਇਹਨਾਂ ਪਤਾ ਕੀ ਆ, ਇਹਨਾਂ ਨੇ ਆਖਿਆ ਨਾ, ਕਹਿੰਦੇ ਤੁਹਾਡਾ ਪੈਪ ਗਲਤ ਆ।
ਕਿਹੜਾ ਪੈਪ?
ਜਿਹੜਾ ਵੀ ਉਹਨਾਂ ਪਲਾਸਟਿਕ ਦਾ ਪੈਪ ਕਢਾਇਆ ਕੋਈ।
ਉਤੋਂ ਆਂਹਦੇ ਮਾਲ ਦੋ, ਮਾਲ ਚੁੱਕਣਾ ਤੁਹਾਡਾ। ਕਿੱਦਾਂ ਮਾਲ ਚੁੱਕਣਾ?
ਇਹਨੇ ਅੱਗੋਂ ਆਖਿਆ ਵਾ ਵੀ ਆਹ ਸਾਡਾ ਬਿੱਲ ਆ, ਅਸੀਂ ਆਹ ਡਿਸਟ੍ਰੀਬਿਊਟਰ ਸਾਡਾ। ਜੇ ਅਸੀਂ ਗਲਤ ਆ, ਤੁਸੀਂ ਕੰਪਨੀ ਦੀ
ਵੇਖੋ, ਬਿੱਲ ਮੈਂ ਵਿਖਾਏ ਆ, ਡਿਸਟ੍ਰੀਬਿਊਟਰ ਦੇ ਬਿੱਲ, ਇੱਕ ਨਹੀਂ, 20 ਬਿੱਲ ਆ।
ਤੇ ਕੰਪਨੀ ਦੀ ਕੰਪਲੇਂਟ ਕਰ ਦਿਓ ਵੀ ਗਲਤ ਆ।
ਆ ਵੇਖੋ ਸਰ, ਬਿੱਲ ਦੇ ਨਾਲ ਮਾਲ ਆ।
ਕੰਪਲੇਂਟ ਪਾ ਦਿਓ।
ਇਹ ਐਡਾ ਵੱਡਾ, ਮਤਲਬ ਸ਼ਹਿਰ ਦੇ ਇੱਕ ਨੰਬਰ ਦੇ ਡਿਸਟ੍ਰੀਬਿਊਟਰ ਹੈ।
ਨਹੀਂ, ਕੀ ਕਹਿੰਦਾ, ਕਿਹੜੀ ਕੰਪਨੀ ਤੋਂ ਆਏ ਆ, ਦੱਸਿਆ ਕੋਈ?
ਕੋਈ ਨਾਂ ਨਹੀਂ ਲੈਣਾ ਆਉਂਦਾ, ਪੁਲਿਸ ਵਾਲਿਆਂ ਨੂੰ ਨਹੀਂ ਪਤਾ। ਇਹ ਪੁਲਿਸ ਵਾਲੇ ਕੰਪਲੇਨ ਲੈ ਕੇ ਆਏ, ਇਹਨਾਂ ਨੂੰ ਕੰਪਨੀ ਦਾ ਨਾਮ ਨਹੀਂ ਪਤਾ।
ਕਾਰਡ ਵੀ ਨਹੀਂ ਦਿੱਤਾ।
ਕੋਈ ਆਈਡੀ ਪ੍ਰੂਫ ਨਹੀਂ ਆ। ਵੇਖੋ, ਇਹ ਮੇਰੇ ਥੋੜੀ ਕੋਈ ਜਾਣਕਾਰ ਨੇ, ਇਹ ਸਾਰੀ ਉਹ ਲੋਕਾਂ ਵੇਖਿਆ ਹੱਥੋਂ, ਇਹ ਉਹ ਦੱਸਣ ਡੇ ਆ। ਹਾਰ ਕੇ ਲੋਕਾਂ ਗੁੱਸੇ 'ਚ ਆ ਕੇ ਇਹਨਾਂ ਨੂੰ ਭਜਾਇਆ ਵਾ। ਆਹ ਵੇਖੋ ਸਰ, ਤਿੰਨ, ਇਹ ਲਾਸਟ 2 ਮਹੀਨਿਆਂ ਦੇ ਬਿੱਲ ਆ।